ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ, ਸੋ ਇਸ ਵਾਰ ਇੱਕ ਹੋਰ ਆਫਰ ਅੱਜ ਲੈ ਕੇ ਆਏ ਤੁਹਾਡੇ ਲਈ। ਇਹ ਆਫਰ ਵੀ 30 ਨਵੰਬਰ ਤੱਕ ਰਹੇਗੀ। ਸੋ 30 ਨਵੰਬਰ ਤੱਕ ਇਸ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਹੋਰ ਵੀ ਆਪਾਂ ਆਫਰਾਂ ਹਰ ਰੋਜ਼ ਅਪਡੇਟ ਕਰਦੇ ਰਹਿੰਦੇ ਆ, ਤੁਸੀਂ ਆਪਣੇ ਪੇਜ ਦੇ ਉੱਪਰ ਬਣੇ ਰਿਹਾ ਕਰੋ। ਸੋ ਅੱਜ ਦੀ ਜੋ ਆਫਰ ਆ, ਇਹ ਵੀ ਬਹੁਤ ਵਧੀਆ। ਛੋਕਰਾ ਸਾਬਣ, ਹਰ ਘਰ ਦੇ ਵਿੱਚ ਵਰਤਿਆ ਜਾਣ ਵਾਲਾ ਜਿਹੜਾ ਛੋਕਰਾ ਸਾਬਣ ਆ, ਉਹ ਲੈ ਕੇ ਆਏ ਤੁਹਾਡੇ ਲਈ। ਸੋ ਦੱਸ ਦਈਏ ਕਿ ਬਿਲਕੁਲ ਹੀ ਫਰੈਸ਼ ਮਾਲ ਆ, ਇਸੇ ਨਵੰਬਰ ਮਹੀਨੇ ਦਾ ਹੀ ਬਣਿਆ ਹੋਇਆ ਮਾਲ ਆ, ਬਿਲਕੁਲ ਫਰੈਸ਼। 120, 122 MRP ਆ। ਸੋ 122 MRP ਆ ਇਸ ਛੋਕਰਾ ਸਾਬਣ ਦੀ, ਪੂਰੇ ਕਿਲੋ ਦੀ ਪੈਕਿੰਗ ਆ, 122 MRP ਆ। ਪਰ 30 ਨਵੰਬਰ ਤੱਕ ਆਪਾਂ ਤੁਹਾਨੂੰ ਇਹ ਜਿਹੜਾ ਪੈਕਟ ਆ 1 ਕਿਲੋ ਵਾਲਾ, ਸਿਰਫ ਤੇ ਸਿਰਫ 100 ਰੁਪਏ ਦਾ ਦੇ ਦੇਣਾ। 100 ਰੁਪਏ ਦਾ ਕਿਲੋ ਦਾ ਪੈਕਟ, ਜਿਹਦੀ MRP 122 ਰੁਪਏ ਆ। ਬਿਲਕੁਲ ਫਰੈਸ਼ ਸਟਾਕ ਆ, ਨਵੰਬਰ ਮਹੀਨੇ ਦਾ ਬਣਿਆ ਹੋਇਆ ਮਾਲ ਆ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ। ਇਹ ਆਫਰ ਸਿਰਫ 30 ਨਵੰਬਰ ਤੱਕ ਰਹੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਦਾ ਵੀ ਫਾਇਦਾ ਹੋ ਸਕੇ। ਧੰਨਵਾਦ ਜੀ।